ਇਹ ਪੂਰੇ ਹਿੰਦੁਸਤਾਨ ਦੇ ਵਿੱਚ ਬਾਇਓਮਾਸ ਮਟੀਰੀਅਲ ਨਾਲ ਬਣੀ ਹੋਈ ਪੰਜਾਬ ਪੁਲਿਸ ਦੀ ਪਹਿਲੀ ਪੋਸਟ ਆ।
ਭੁੱਲਰ ਸਾਹਿਬ ਨੇ ਦੱਸਿਆ ਕਿ ਇਹ ਬੜੀ ਇਕੋ ਫਰੈਂਡਲੀ ਤਰੀਕੇ ਨਾਲ ਬਣਾਈ ਗਈ ਅ, ਪੁਲਿਸ ਪੋਸਟ ਹੈਗੀ ਹੈ ਤੇ ਬਿਲਕੁਲ ਤੁਸੀਂ ਜਿਵੇਂ ਦੇਖ ਵੀ ਰਹੇ ਹੋ, ਪਹਿਲਾਂ ਵੀ ਇੱਥੇ ਸੀਗੀ ਪੋਸਟ, ਉਹ ਟੀਨ ਦੀ ਸੀ ਤੇ ਮੁਲਾਜ਼ਮ ਵਿਚਾਰੇ ਅ, ਸੀਗੇ, ਗਰਮੀ ਦੇ ਵਿੱਚ ਉਹਨਾਂ ਨੂੰ ਬਹਿਣਾ ਪੈਂਦਾ ਸੀ, ਡਿਊਟੀ ਵੀ ਫਿਰ ਇਫੈਕਟ ਹੁੰਦੀ ਹੈ ਜਦੋਂ ਬੰਦਾ ਕੰਫਰਟੇਬਲ ਨਾ ਹੋਵੇ। ਤੇ ਹੁਣ ਇਹ ਜਿਵੇਂ ਇਕੋ ਫਰੈਂਡਲੀ ਪੋਸਟ ਹੈ ਅ, ਤੇ ਇਹਦੇ ਵਿੱਚ ਅ, ਗਰਮੀ ਦਾ ਵੀ ਤੋਂ ਵੀ ਬਚਾਅ ਰਹੂਗਾ ਤੇ ਇਹਦੇ ਨਾਲ ਪੰਜਾਬ ਪੁਲਿਸ ਦੀ ਜਿਹੜੀ ਅ, ਇੱਥੇ ਅ, ਚੌਂਕ ਦੇ ਵਿੱਚ ਡਿਊਟੀ ਲੱਗਦੀ ਹੈ ਮੁਲਾਜ਼ਮਾਂ ਦੀ, ਉਹਦੇ ਨਾਲ ਬੜਾ ਰਿਲੀਫ ਉਹਨਾਂ ਨੂੰ ਮਿਲੂਗਾ ਤੇ ਉਹ ਆਪਣੀ ਡਿਊਟੀ ਵੀ ਵਧੀਆ ਤਰੀਕੇ ਨਾਲ ਨਿਭਾ ਸਕਣਗੇ।
ਐਸਐਸਪੀ ਸਾਹਿਬ, ਤੁਸੀਂ ਬਾਹਰੋਂ ਆਏ ਹੋ, ਅੰਦਰ ਆ ਕੇ ਅੰਦਰ ਤੇ ਬਾਹਰ ਦੇ ਵਾਤਾਵਰਣ ਦਾ ਤੁਹਾਨੂੰ ਕੁਝ ਫਰਕ ਲੱਗਿਆ?
ਮੈਂ ਧੰਨਵਾਦੀ ਹਾਂ ਭੁੱਲਰ ਸਾਹਿਬ ਦਾ, ਜਿਨ੍ਹਾਂ ਦੀ ਕਿ ਇੱਕ ਮਿਹਨਤ ਸਦਕਾ ਇਹਨਾਂ ਨੇ ਇੱਕ ਇੱਥੇ ਘਰ ਵੀ ਬਣਾਇਆ, ਉਹ ਵੀ ਪੂਰਾ ਬਾਇਓਮਾਸ ਤੋਂ ਪੂਰਾ ਤਿਆਰ ਕੀਤਾ। ਤੇ ਆਹ ਵੀ ਜਿਹੜੀ ਚੈੱਕ ਪੋਸਟ ਆ, ਮੈਨੂੰ ਲੱਗਦਾ ਵੀ ਇੱਥੋਂ ਸੇਧ ਲੈ ਕੇ ਪੰਜਾਬ ਦੇ ਵਿੱਚ ਹੋਰ ਵੀ ਜਿਹੜੇ ਚੈੱਕ ਪੋਸਟਾਂ ਜਿਹੜੀਆਂ ਹੈਗੀਆਂ ਉਹ ਇੱਥੋਂ ਬਣ ਗਈਆਂ। ਜਿਹੜੀ ਚੀਜ਼ ਮੇਨ ਲੋੜ ਸੀਗੀ ਕਿ ਮੁਲਾਜ਼ਮ ਬਹੁਤ ਘੱਟ ਨੇ, ਡਿਊਟੀ ਬਹੁਤ ਜ਼ਿਆਦਾ ਹੈ ਤੇ ਉਹ ਜਿਹੜਾ ਸਟ੍ਰੈਸ ਲੈਵਲ ਆ ਉਹ ਬਹੁਤ ਹਾਈ ਹੋ ਜਾਂਦਾ ਸੀਗਾ। ਸੋ ਇਹ ਦੱਸਿਆ, ਕਹਿੰਦੇ ਵੀ ਸਾਡੇ ਇਹ ਪ੍ਰੈਕਟੀਕਲੀ ਆ ਵੀ ਜਿਹੜਾ ਵੀ ਇਸ ਪੋਸਟ ਦੇ ਵਿੱਚ ਜੇ ਆਰਾਮ ਕਰੂਗਾ ਤਾਂ ਉਹਦਾ ਜਿਹੜਾ ਸਟ੍ਰੈਸ ਲੈਵਲ ਆ ਬਹੁਤ ਘਟੂਗਾ।
ਪੁਲਿਸ ਮੁਲਾਜ਼ਮਾਂ ਨੂੰ ਕੀ ਫਾਇਦੇ ਹੋਣ ਵਾਲੇ ਨੇ ਕੁੱਲ ਮਿਲਾ ਕੇ?
ਮੈਂ ਮੈਂ ਸ਼ਾਰਟ 'ਚ ਦੱਸਣਾ ਚਾਹੂੰਗਾ। ਪਹਿਲਾਂ ਨਾ ਨਾਰਮਲੀ ਪਿੱਪੜ ਪਿੱਪਲ ਹੁੰਦਾ ਸੀ, ਬੋਹੜ ਹੁੰਦਾ ਸੀ, ਨਿੰਮ ਹੁੰਦਾ ਸੀ। ਉਹ ਉਹਦਾ ਉਹਦੇ 'ਚ ਸਭ ਤੋਂ ਅੱਛਾ ਗੁਣ ਇਹ ਹੁੰਦਾ ਕਿ ਜਿੰਨਾ ਵੀ ਪੋਲਿਊਸ਼ਨ ਆ ਨਾ, ਉਹਨੂੰ ਐਬਜ਼ੌਰਬ ਕਰਦੇ ਸੀ ਦਰਖਤ ਤੋਂ। ਹੁਣ ਉਹ ਨਹੀਂ ਹੈਗੇ, ਕੱਟ ਦਿੱਤੇ ਗਏ ਨੇ, ਤਾਂ ਉਹੀ ਵਰਕ ਇਹ ਪੋਸਟ ਕਰੇਗੀ। ਬਾਈ ਡਿਫਾਲਟ ਜਿਹੜਾ ਅੰਦਰ ਬੰਦਾ ਬੈਠੇਗਾ ਉਹ ਬਹੁਤ ਸ਼ਾਂਤੀ ਫੀਲ ਕਰੇਗਾ। ਹੁਣ ਵੀ ਆਪਾਂ ਕਾਫੀ ਇੱਕ ਗੈਦਰਿੰਗ 'ਚ ਆ, ਲੇਕਿਨ ਹੁਮਸ ਨਹੀਂ ਫੀਲ ਹੋ ਰਹੀ।
ਪੁਲਿਸ ਟ੍ਰੈਫਿਕ ਪੋਸਟ ਦਾ ਉਦਘਾਟਨ ਕਰਨ ਤੋਂ ਬਾਅਦ ਐਸਐਸਪੀ ਅੰਕੁਰ ਗੁਪਤਾ, ਐਮਐਲਏ ਲਾਡੀ ਢੋਸ ਤੇ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਵੱਲੋਂ ਬਣਾਏ ਗਏ ਮੱਡ ਹਾਊਸ ਨੂੰ ਵੀ ਦੇਖਣ ਲਈ ਖਾਸ ਕਰਕੇ ਪਹੁੰਚੇ ਨੇ। ਹੁਣ ਜਿਹੜਾ welcome ਹੈਗਾ ਮੱਡ ਹਾਊਸ ਦੇ ਵਿੱਚ ਐਸਐਸਪੀ ਅੰਕੁਰ ਗੁਪਤਾ ਜੀ ਦਾ ਕਰਵਾਇਆ ਜਾ ਰਿਹਾ। ਇਹ ਕਿਹੜੀ ਚਾਹ ਹੈ ਜੀ? ਆਰਗੈਨਿਕ ਚਾਹ ਹੈ?
ਹਾਂਜੀ, ਆਰਗੈਨਿਕ।
ਇਹਦੀ ਕੀ ਖਾਸੀਅਤ ਹੈ?
ਇਹਨੂੰ ਪੀ ਕੇ ਬਾਡੀ ਨੂੰ ਉਹ ਨਹੀਂ ਫੀਲ ਹੁੰਦਾ ਹੈਗਾ, ਕੀ ਕਹਿੰਦੇ ਹੈਗੇ ਆ, ਕਿਸੇ ਵੀ ਤਰ੍ਹਾਂ ਦੀ ਥਕਾਵਟ ਜਾਂ ਕੁਝ ਵੀ, ਔਰ ਬਾਡੀ ਐਨਰਜੈਟਿਕ ਰਹਿੰਦੀ ਆਲਵੇਜ਼।
ਸੋ ਸਾਡੇ ਨਾਲ ਅਸਿਸਟੈਂਟ ਡਾਕਟਰ ਰਮਨ ਜੀ ਵੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਇਹ ਕੀ ਸਜਾਇਆ ਹੋਇਆ ਜੀ ਤੁਸੀਂ? ਇਹ ਵੀ ਆਰਗੈਨਿਕ ਨੇ?
ਇਹ ਜੀ, ਹਾਂਜੀ, ਬਿਲਕੁਲ, ਬਿਸਕਿਟ ਆਟੇ ਦੇ ਬਣੇ ਆ, ਘਰ ਦੇ ਆ।
ਸੋ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ, ਐਸਐਸਪੀ ਅੰਕੁਰ ਗੁਪਤਾ ਹੋਰਾਂ ਦਾ ਸਨਮਾਨ ਹੈਗਾ ਜਿਹੜਾ ਇਸ ਵੇਲੇ ਡਾਕਟਰ ਵਰਿੰਦਰ ਸਿੰਘ ਭੁੱਲਰ ਦੀ ਟੀਮ, ਕੋਟੀ ਸਿੱਖਾਂ ਦੇ ਜਿਹੜੇ ਪਤਵੰਤੇ ਆਗੂ ਹੈਗੇ ਨੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਕੀਤਾ ਜਾ ਰਿਹਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਮੋਗਾ ਜ਼ਿਲ੍ਹੇ ਦੇ ਕਸਬਾ ਕੋਟ ਈਸੇ ਖਾਂ ਦੀਆਂ, ਜਿੱਥੇ ਦੇ ਰਹਿਣ ਵਾਲੇ ਲੋਕਾਂ ਲਈ ਅੱਜ ਬੜਾ ਹੀ ਖਾਸ ਦਿਨ ਹੈ, ਕਿਉਂਕਿ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਵੱਲੋਂ ਅੱਜ ਇੱਕ ਨਵੀਂ ਪਹਿਲ ਕਦਮੀ ਕਰਦਿਆਂ ਪੰਜਾਬ ਪੁਲਿਸ ਦੇ ਟ੍ਰੈਫਿਕ ਮੁਲਾਜ਼ਮਾਂ ਲਈ ਇੱਕ ਖਾਸ ਉਪਰਾਲਾ ਹੈ ਜਿਹੜਾ ਕੀਤਾ ਗਿਆ ਸੀ। ਗਊ ਕਰੀਟ ਦੀ ਪਹਿਲੀ, ਪੰਜਾਬ ਦੇ ਵਿੱਚ ਪਹਿਲੀ ਇਹ ਟ੍ਰੈਫਿਕ ਪੁਲਿਸ ਪੋਸਟ ਹੈ ਜਿਹੜੀ, ਉਹਦਾ ਉਦਘਾਟਨ ਅੱਜ ਕੀਤਾ ਜਾਣਾ ਹੈ। ਮੋਗਾ ਜ਼ਿਲ੍ਹੇ ਦੇ ਐਸਐਸਪੀ ਅੰਕੁਰ ਗੁਪਤਾ ਇੱਥੇ ਪਹੁੰਚੇ ਨੇ, ਉਹਨਾਂ ਦਾ ਸਵਾਗਤ ਹੈਗਾ ਜਿਹੜਾ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਦੀ ਟੀਮ ਵੱਲੋਂ ਔਰ ਇਲਾਕੇ ਦੇ ਹੋਰ ਜਿਹੜੇ ਪਤਵੰਤਿਆਂ ਵੱਲੋਂ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ ਗੁਲਦਸਤੇ ਭੇਂਟ ਕਰਕੇ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਵੱਲੋਂ ਜਿਹੜਾ ਸਵਾਗਤ ਹੈ, welcome ਹੈ, ਉਹ ਐਸਐਸਪੀ ਸਾਹਿਬ ਹੋਰਾਂ ਦਾ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ ਮੋਗਾ ਦੇ ਕੋਟ ਈਸੇ ਖਾਂ ਤੋਂ, ਜਿੱਥੇ ਅੱਜ ਇਸ ਗਊਕਰੀਟ ਟ੍ਰੈਫਿਕ ਪੋਸਟ ਦਾ ਉਦਘਾਟਨ ਹੈ ਜਿਹੜਾ ਉਹ ਐਸਐਸਪੀ ਮੋਗਾ ਵੱਲੋਂ ਕੀਤਾ ਜਾਣਾ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਐਸਐਸਪੀ ਅੰਕੁਰ ਗੁਪਤਾ ਤੇ ਐਮਐਲਏ ਲਾਡੀ ਢੋਸ ਵੱਲੋਂ ਜਿਹੜਾ ਇਸ ਪੁਲਿਸ ਟ੍ਰੈਫਿਕ ਪੋਸਟ ਦਾ ਜਿਹੜਾ ਉਦਘਾਟਨ ਹੈ ਉਹ ਕੀਤਾ ਜਾ ਰਿਹਾ ਹੈ। ਉਦਘਾਟਨ ਕਰਨ ਤੋਂ ਬਾਅਦ ਐਸਐਸਪੀ ਅੰਕੁਰ ਗੁਪਤਾ ਜੀ ਜਿਹੜੇ ਇਸ ਸਾਰੀ ਪੋਸਟ ਦਾ, ਗਊਕਰੀਟ ਪੋਸਟ ਦਾ, ਜਿਹੜੀ ਪੰਜਾਬ ਦੇ ਵਿੱਚ ਪਹਿਲੀ ਪੋਸਟ ਹੈਗੀ ਆ, ਉਹਦਾ ਮੁਆਇਨਾ ਹੈ ਜਿਹੜਾ ਉਹ ਕਰ ਰਹੇ ਨੇ। ਡਾਕਟਰ ਵਰਿੰਦਰ ਸਿੰਘ ਭੁੱਲਰ ਉਹਨਾਂ ਨੂੰ ਇਸ ਜਿਹੜੀ ਪੋਸਟ ਹੈਗੀ ਉਹਦੀਆਂ ਖਾਸੀਅਤਾਂ ਦੱਸ ਰਹੇ ਨੇ। ਸਾਡੇ ਨਾਲ ਨੇ ਇਸ ਵੇਲੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਅਸੀਂ ਵੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਪੋਸਟ ਦੇ ਕੀ ਫਾਇਦੇ ਨੇ ਜਿਹੜੇ ਉਹ ਕੋਟ ਈਸੇ ਖਾਂ ਦੇ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਨੂੰ ਜਿਹੜੇ ਉਹ ਹੋਣ ਵਾਲੇ। ਸੋ ਡਾਕਟਰ ਵਰਿੰਦਰ ਸਿੰਘ ਭੁੱਲਰ ਹੈਗੇ ਨੇ ਐਸਐਸਪੀ ਮੋਗਾ ਨੂੰ ਜਿਸ ਟੈਕਨੀਕ ਨਾਲ ਇਹ ਬਣਾਈ ਗਈ ਹੈ, ਇਹ ਟ੍ਰੈਫਿਕ ਪੋਸਟ ਬਣਾਈ ਗਈ ਹੈ, ਉਸ ਦੀ ਜਾਣਕਾਰੀ ਹੈਗੀ ਹੈ ਜਿਹੜੀ ਦੇ ਰਹੇ ਨੇ। ਤਸਵੀਰਾਂ ਤੁਹਾਨੂੰ ਇਸ ਵੇਲੇ ਅਸੀਂ ਦਿਖਾ ਰਹੇ ਹਾਂ haqeeqat TV Punjabi ਦੇ ਉੱਤੇ। ਸੋ ਸਾਡੇ ਨਾਲ ਡਾਕਟਰ ਵਰਿੰਦਰ ਸਿੰਘ ਭੁੱਲਰ ਨੇ ਤੇ ਐਸਐਸਪੀ ਅੰਕੁਰ ਗੁਪਤਾ ਜੀ ਵੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਐਮਐਲਏ ਸਾਹਿਬ ਵੀ ਸਾਡੇ ਲਾਡੀ ਢੋਸ ਸਾਹਿਬ ਨੇ। ਅੱਛਾ ਡਾਕਟਰ ਸਾਹਿਬ, ਕਿਸ ਤਰ੍ਹਾਂ ਦੀ ਪੋਸਟ, ਪਹਿਲੇ ਟੈਕਨੀਕਲ ਗੱਲ ਕਰ ਲਈ, ਉਸ ਤੋਂ ਬਾਅਦ ਅਸੀਂ ਐਸਐਸਪੀ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਮੁਲਾਜ਼ਮ ਸੀ, ਮੈਨੂੰ ਲੱਗਦਾ ਕਿ ਹਰ ਚੀਜ਼ ਜਿਹੜੀ ਇਨਹੈਂਸ ਹੋਣ ਵਾਲੀ ਹੈ ਕੋਟ ਈਸੇ ਖਾਂ ਦੀ। ਕੀ ਪ੍ਰੋਜੈਕਟ ਹੈਗਾ ਅੱਜ ਤੁਹਾਡੇ ਵੱਲੋਂ ਜਿਹੜਾ ਦਿੱਤਾ ਗਿਆ ਪੰਜਾਬ ਪੁਲਿਸ ਨੂੰ? ਮੈਨੂੰ ਲੱਗਦਾ ਕਿ ਪਹਿਲੀ ਪੋਸਟ ਹੈਗੀ ਹੈ ਗਊਕਰੀਟ ਮਟੀਰੀਅਲ ਨਾਲ ਤਿਆਰ।
ਬਿਲਕੁਲ ਸਹੀ ਤੁਸੀਂ ਕਿਹਾ, ਬਾਈ ਡਿਫਾਲਟ ਇੱਕ ਇਹ ਚੀਜ਼ ਹੋ ਗਈ। ਅਸੀਂ ਸੋਚ ਰਹੇ ਸੀ ਇਹ ਪੂਰੇ ਹਿੰਦੁਸਤਾਨ ਦੇ ਵਿੱਚ ਬਾਇਓਮਾਸ ਮਟੀਰੀਅਲ ਨਾਲ ਬਣੀ ਹੋਈ ਪੰਜਾਬ ਪੁਲਿਸ ਦੀ ਪਹਿਲੀ ਪੋਸਟ ਆ ਜਿਹੜੀ ਕਿ ਕੋਟ ਈਸੇ ਖਾਂ 'ਚ, ਪੂਰੇ ਹਿੰਦੁਸਤਾਨ ਦੀ ਪਹਿਲੀ ਪੋਸਟ ਕੋਟ ਈਸੇ ਖਾਂ 'ਚ ਬਣੀ ਹੈ।
ਜੀ, ਜੀ ਜੀ
ਗੈਟਿੰਗ ਤਾਂ ਉਹਦੇ ਲਈ ਸਾਰੇ ਨਗਰ ਨਿਵਾਸੀਆਂ ਨੂੰ, ਸਾਡੇ ਐਮਐਲਏ ਸਾਹਿਬ, ਐਸਐਸਪੀ ਸਾਹਿਬ, ਸਾਰੇ ਜਿੰਨੇ ਵੀ ਨਗਰ ਕੌਂਸਲ ਪ੍ਰਧਾਨ, ਇਹਨਾਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਇਹਨਾਂ ਨੇ ਇਹਦੇ ਵਿੱਚ ਸਹਿਯੋਗ ਦਿੱਤਾ ਸਾਡੀ ਸੰਸਥਾ ਦਾ ਔਰ ਇਹ ਚੀਜ਼ ਨੂੰ ਅੱਜ ਆਪਾਂ ਇੱਕ ਫਿਨਿਸ਼ ਪੁਆਇੰਟ ਤੱਕ ਲੈ ਆਏ।
ਜੀ ਚਲੋ ਸਾਡੇ ਨਾਲ ਐਸਐਸਪੀ ਅੰਕੁਰ ਗੁਪਤਾ ਜੀ ਵੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਐਸਐਸਪੀ ਸਾਹਿਬ, ਕੀ ਸਮਝਾਇਆ ਸੀ ਇਹਨਾਂ ਨੇ, ਕਿਸ ਤਰ੍ਹਾਂ ਦੀ ਟੈਕਨੀਕ ਕਿਵੇਂ ਲੱਗੀ?
ਬੜਾ ਵਧੀਆ ਜੀ, ਜਿਵੇਂ ਅ, ਭੁੱਲਰ ਸਾਹਿਬ ਨੇ ਦੱਸਿਆ ਕਿ ਇਹ ਬੜੀ ਇਕੋ ਫਰੈਂਡਲੀ ਤਰੀਕੇ ਨਾਲ ਬਣਾਈ ਗਈ ਅ, ਪੁਲਿਸ ਪੋਸਟ ਹੈਗੀ ਹੈ ਤੇ ਬਿਲਕੁਲ ਤੁਸੀਂ ਜਿਵੇਂ ਦੇਖ ਵੀ ਰਹੇ ਹੋ, ਪਹਿਲਾਂ ਵੀ ਇੱਥੇ ਸੀਗੀ ਪੋਸਟ, ਉਹ ਟੀਨ ਦੀ ਸੀ ਤੇ ਮੁਲਾਜ਼ਮ ਵਿਚਾਰੇ ਅ, ਸੀਗੇ, ਗਰਮੀ ਦੇ ਵਿੱਚ ਉਹਨਾਂ ਨੂੰ ਬਹਿਣਾ ਪੈਂਦਾ ਸੀ, ਡਿਊਟੀ ਵੀ ਫਿਰ ਇਫੈਕਟ ਹੁੰਦੀ ਹੈ ਜਦੋਂ ਬੰਦਾ ਕੰਫਰਟੇਬਲ ਨਾ ਹੋਵੇ।
ਜੀ ਜੀ
ਤੇ ਹੁਣ ਇਹ ਜਿਵੇਂ ਇਕੋ ਫਰੈਂਡਲੀ ਪੋਸਟ ਹੈ ਅ, ਤੇ ਇਹਦੇ ਵਿੱਚ ਅ, ਗਰਮੀ ਦਾ ਵੀ ਤੋਂ ਵੀ ਬਚਾਅ ਰਹੂਗਾ ਤੇ ਇਹਦੇ ਨਾਲ ਪੰਜਾਬ ਪੁਲਿਸ ਦੀ ਜਿਹੜੀ ਅ, ਇੱਥੇ ਅ, ਚੌਂਕ ਦੇ ਵਿੱਚ ਡਿਊਟੀ ਲੱਗਦੀ ਹੈ ਮੁਲਾਜ਼ਮਾਂ ਦੀ, ਉਹਦੇ ਨਾਲ ਬੜਾ ਰਿਲੀਫ ਉਹਨਾਂ ਨੂੰ ਮਿਲੂਗਾ ਤੇ ਉਹ ਆਪਣੀ ਡਿਊਟੀ ਵੀ ਵਧੀਆ ਤਰੀਕੇ ਨਾਲ ਨਿਭਾ ਸਕਣਗੇ।
ਹੂੰ ਹੂੰ ਜੀ ਜੀ ਅੱਛਾ ਐਸਐਸਪੀ ਸਾਹਿਬ, ਤੁਸੀਂ ਬਾਹਰੋਂ ਆਏ ਹੋ, ਅੰਦਰ ਆ ਕੇ ਅੰਦਰ ਤੇ ਬਾਹਰ ਦੇ ਵਾਤਾਵਰਣ ਦਾ ਤੁਹਾਨੂੰ ਕੁਝ ਫਰਕ ਲੱਗਿਆ?
ਦੇਖੋ, ਹੁਣ ਤਾਂ ਜਿਵੇਂ ਆਪਾਂ ਬੰਦੇ ਜ਼ਿਆਦਾ ਹੈਗੇ ਆ ਤੇ ਉਹਦੇ ਕਰਕੇ ਹੈ, ਬਟ ਅਦਰਵਾਈਜ਼ ਦੇਖੋ ਇੱਕ ਸੈਂਸ ਆਫ ਉਹ ਤਾਂ ਆਪਾਂ ਨੂੰ ਖੁੱਲ੍ਹਾ ਖੁੱਲ੍ਹਾ ਜਿਹਾ ਤਾਂ ਮਹਿਸੂਸ ਹੋ ਹੀ ਰਿਹਾ।
ਜੀ
ਤੇ ਵੈਸੇ ਵੀ ਆ ਜਿਵੇਂ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਇੱਕ ਮਾਡਲ ਵੀ ਦਿਖਾਇਆ ਹੋਇਆ ਹੈ ਤੇ ਬਿਲਕੁਲ ਇਹ ਲੇਪ ਦੇ ਨਾਲ, ਲਾਈਮ ਦੇ ਨਾਲ ਟੈਕਨੀਕੈਲਿਟੀ ਸਾਰੀਆਂ ਦੱਸੀਆਂ ਨੇ ਤੇ ਉਹਦਾ ਡੈਫੀਨੇਟਲੀ ਬੈਨੀਫਿਟ ਹੋਊਗਾ ਜੀ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਐਮਐਲਏ ਸਾਹਿਬ ਵੀ ਨੇ, ਲਾਡੀ ਢੋਸ ਸਾਹਿਬ। ਲਾਡੀ ਸਾਹਿਬ, ਮੈਨੂੰ ਲੱਗਦਾ ਕਿ ਜੇਕਰ ਤੁਹਾਡਾ ਸਹਿਯੋਗ between the police and Bhullar ਸਾਹਿਬ ਨਾ ਹੁੰਦਾ, ਮੈਨੂੰ ਲੱਗਦਾ ਕਿ ਚੌਂਕੀ ਸ਼ਾਇਦ ਬਹੁਤ ਡਿਲੇ ਹੋ ਸਕਦੀ ਸੀ। ਬਹੁਤ ਤੇਜ਼ੀ ਨਾਲ ਇਹਨਾਂ ਨੇ ਵੀ ਕੰਮ ਕੀਤਾ ਤੇ ਪ੍ਰਸ਼ਾਸਨ ਵੱਲੋਂ ਵੀ, ਤੁਹਾਡੇ ਵੱਲੋਂ ਵੀ ਬੜੀ ਤੇਜ਼ੀ ਦਿਖਾਈ ਗਈ ਹੈ। ਕੀ ਕਹੋਗੇ ਅੱਜ ਦੇ ਮੌਕੇ ਤੇ?
ਦੇਖੋ, ਜਿਹੜੀ ਇਹ ਚੈੱਕ ਪੋਸਟ ਹੈ, ਜਿੱਥੇ ਇੱਕ ਜਿਵੇਂ ਕਹਿੰਦੇ ਵੀ ਨੇਚਰ ਟੂ ਫਰੈਂਡਲੀ ਆ, ਉੱਥੇ ਇੱਕ ਸਾਡੇ ਇੱਕ ਪੁਰਾਤਨ ਜਿਹੜਾ ਵਿਰਸਾ, ਉਹਦੀ ਵੀ ਝਲਕ ਇਹਨੂੰ ਵੇਖ ਕੇ ਜਾਂ ਇੱਥੇ ਆ ਕੇ ਉਹ ਚੀਜ਼ ਦੇਖਣ ਨੂੰ ਮਿਲਦੀ ਆ। ਜਦੋਂ ਆਪਾਂ ਬਾਹਰੋਂ ਲੰਘਦੇ ਹਾਂ ਤਾਂ ਇੱਕ ਇਹ ਵੱਖਰੀ ਲਾਈਕ ਜਿਵੇਂ ਸਮਝ ਲਓ ਕਿ ਪੁਰਾਣੇ ਜ਼ਮਾਨੇ ਦੇ ਵਿੱਚ, ਜਿਵੇਂ ਪੁਰਾਣੇ ਜ਼ਮਾਨੇ 'ਚ ਘਰ ਹੁੰਦੇ ਸੀਗੇ, ਉਹੋ ਜਿਹੀਆਂ ਡਿਉਢੀਆਂ ਹੁੰਦੀਆਂ ਸੀਗੀਆਂ, ਸੋ ਉਹੋ ਜਿਹੀ ਲੁੱਕ ਦਿੱਤੀ ਆ। ਮੈਂ ਧੰਨਵਾਦੀ ਹਾਂ ਭੁੱਲਰ ਸਾਹਿਬ ਦਾ, ਜਿਨ੍ਹਾਂ ਦੀ ਕਿ ਇੱਕ ਮਿਹਨਤ ਸਦਕਾ ਇਹਨਾਂ ਨੇ ਇੱਕ ਇੱਥੇ ਘਰ ਵੀ ਬਣਾਇਆ, ਉਹ ਵੀ ਪੂਰਾ ਬਾਇਓਮਾਸ ਤੋਂ ਪੂਰਾ ਤਿਆਰ ਕੀਤਾ। ਅਤੇ ਆਹ ਵੀ ਜਿਹੜੀ ਚੈੱਕ ਪੋਸਟ ਆ, ਮੈਨੂੰ ਲੱਗਦਾ ਵੀ ਇੱਥੋਂ ਸੇਧ ਲੈ ਕੇ ਪੰਜਾਬ ਦੇ ਵਿੱਚ ਹੋਰ ਵੀ ਜਿਹੜੇ ਚੈੱਕ ਪੋਸਟਾਂ ਜਿਹੜੀਆਂ ਹੈਗੀਆਂ ਉਹ ਇੱਥੋਂ ਬਣ ਗਈਆਂ। ਇੱਥੇ ਮੁਲਾਜ਼ਮਾਂ ਦਾ ਵੇਖੋ ਅੱਜ ਦੀ ਡੇਟ 'ਤੇ ਕੀ ਗੱਲ ਆ, ਜਿਹੜੀ ਚੀਜ਼ ਮੇਨ ਲੋੜ ਸੀਗੀ ਕਿ ਮੁਲਾਜ਼ਮ ਬਹੁਤ ਘੱਟ ਨੇ, ਡਿਊਟੀ ਬਹੁਤ ਜ਼ਿਆਦਾ, ਅਤੇ ਉਹ ਜਿਹੜਾ ਸਟ੍ਰੈਸ ਲੈਵਲ ਆ ਉਹ ਬਹੁਤ ਹਾਈ ਹੋ ਜਾਂਦਾ ਸੀਗਾ।
ਜੀ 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 ਜੀ
ਸੋ ਇਹ ਦੱਸਿਆ, ਕਹਿੰਦੇ ਵੀ ਸਾਡੇ ਇਹ ਪ੍ਰੈਕਟੀਕਲੀ ਆ ਵੀ ਜਿਹੜਾ ਵੀ ਇਸ ਪੋਸਟ ਦੇ ਵਿੱਚ ਜੇ ਆਰਾਮ ਕਰੂਗਾ ਤਾਂ ਉਹਦਾ ਜਿਹੜਾ ਸਟ੍ਰੈਸ ਲੈਵਲ ਆ ਬਹੁਤ ਘਟੂਗਾ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀ ਕਿ ਜਿਹੜਾ ਸਟ੍ਰੈਸ ਮੈਨੇਜਮੈਂਟ ਨੂੰ ਬੜਾ ਕੰਟਰੋਲ 'ਚ ਰੱਖੇਗੀ, ਖਾਸ ਕਰਕੇ ਪੁਲਿਸ ਮੁਲਾਜ਼ਮਾਂ ਨੇ ਜਿਨ੍ਹਾਂ ਨੇ ਸਾਰਾ ਦਿਨ ਪ੍ਰਦੂਸ਼ਣ ਦੇ ਵਿੱਚ, ਧੂਏ ਦੇ ਵਿੱਚ ਖੜਨਾ ਹੈ।
ਦੇਖੋ ਫਿਰ
ਪੁਲਿਸ ਮੁਲਾਜ਼ਮਾਂ ਨੂੰ ਕੀ ਫਾਇਦੇ ਹੋਣ ਵਾਲੇ ਨੇ ਕੁੱਲ ਮਿਲਾ ਕੇ?
ਮੈਂ ਮੈਂ ਸ਼ਾਰਟ 'ਚ ਦੱਸਣਾ ਚਾਹੂੰਗਾ। ਪਹਿਲਾਂ ਨਾ ਨਾਰਮਲੀ ਪਿੱਪੜ ਪਿੱਪਲ ਹੁੰਦਾ ਸੀ, ਬੋਹੜ ਹੁੰਦਾ ਸੀ, ਨਿੰਮ ਹੁੰਦਾ ਸੀ।
ਜੀ
ਉਹ ਉਹਦਾ ਉਹਦੇ 'ਚ ਸਭ ਤੋਂ ਅੱਛਾ ਗੁਣ ਇਹ ਹੁੰਦਾ ਕਿ ਜਿੰਨਾ ਵੀ ਪੋਲਿਊਸ਼ਨ ਆ ਨਾ, ਉਹਨੂੰ ਐਬਜ਼ੌਰਬ ਕਰਦੇ ਸੀ ਦਰਖਤ ਤੋਂ।
ਠੀਕ ਹੈ
ਹੁਣ ਉਹ ਨਹੀਂ ਹੈਗੇ, ਕੱਟ ਦਿੱਤੇ ਗਏ ਨੇ, ਤਾਂ ਉਹੀ ਵਰਕ ਇਹ ਪੋਸਟ ਕਰੇਗੀ। ਜਿੰਨਾ ਵੀ ਸਸਪੈਂਡੀਕਲ ਪਾਰਟੀਕਲ ਹੈ, ਉਹ ਇਹਦੀਆਂ ਕੰਧਾਂ ਨੂੰ ਬਰੀਥੇਬਲ ਵਾਲ ਕਿਹਾ ਜਾਂਦਾ ਵੈਸੇ।
ਜੀ ਜੀ ਜੀ
ਉਹ ਇਸੇ ਕਰਕੇ ਕਿਹਾ ਜਾਂਦਾ ਕਿ ਇਹ ਆਪਣੇ ਅੰਦਰ ਐਬਜ਼ੌਰਬ ਕਰ ਲੈਂਦੀਆਂ ਨੇ। ਅੰਦਰ ਬੈਠੇ ਹੋਏ ਪਰਸਨ, ਉਹਦੇ ਲੰਗਸ ਤੇ ਸਕਿਨ ਨੂੰ ਇਹ ਫ੍ਰੀ ਕਰ ਦਿੰਦੀਆਂ ਨੇ ਉਸ ਪੋਲਿਊਸ਼ਨ ਤੋਂ।
ਜੀ
ਤਾਂ ਡੈਫੀਨੇਟਲੀ ਇਹ ਇੱਕ ਟੈਕਨੀਕਲ ਸਾਇੰਸ ਹੋ ਗਈ, ਲੇਕਿਨ ਬਾਈ ਡਿਫਾਲਟ ਜਿਹੜਾ ਅੰਦਰ ਬੰਦਾ ਬੈਠੇਗਾ ਉਹ ਬਹੁਤ ਸ਼ਾਂਤੀ ਫੀਲ ਕਰੇਗਾ। ਹੁਣ ਵੀ ਆਪਾਂ ਕਾਫੀ ਇੱਕ ਗੈਦਰਿੰਗ 'ਚ ਆ, ਲੇਕਿਨ ਹੁਮਸ ਨਹੀਂ ਫੀਲ ਹੋ ਰਹੀ।
ਜੀ ਜੀ
ਅਦਰਵਾਈਜ਼ ਹੁੰਦਾ ਕੀ ਹੈ ਕਿ ਕੰਕਰੀਟ ਦੇ ਵਿੱਚ ਆਪਾਂ ਬੈਠਦੇ ਆ, ਜਦੋਂ ਬਾਰਿਸ਼ ਹੁੰਦੀ ਆ ਤੁਸੀਂ ਅੰਦਰ ਨਹੀਂ ਵੜ ਸਕਦੇ। ਇਹਨੂੰ ਜਿਵੇਂ ਬਾਹਰ ਬਾਰਿਸ਼ ਹੋਏਗੀ, ਜੋ ਟੈਂਪਰੇਚਰ ਤੁਹਾਨੂੰ ਬਾਹਰ ਮਿਲੇਗਾ ਉਹੀ ਅੰਦਰ ਮਿਲੇਗਾ, ਕਿਉਂਕਿ ਇਹਨੇ ਲੌਕ ਨਹੀਂ ਕਰਨੀ ਹੀਟ ਨੂੰ, ਇਹਨੇ ਰਿਲੀਜ਼ ਕਰਨਾ ਨਾਲ ਦੀ ਨਾਲ।
ਤੁਸੀਂ ਕਹਿ ਰਹੇ ਸੀ ਤੇ ਕੰਧਾਂ ਵੀ ਸਾਹ ਲੈਂਦੀਆਂ ਨੇ, ਉਹ ਕਿਵੇਂ ਜੀ?
ਹਾਂ, ਕੰਧਾਂ ਦਾ ਸਾਹ ਲੈਣ ਦਾ ਮਤਲਬ ਹੀ ਹੈ ਕਿ ਉਹ ਉਹ ਐਬਜ਼ੌਰਬ ਕਰਦੀ ਹੁੰਦੀ, ਐਬਜ਼ੌਰਪਸ਼ਨ ਲੈਵਲ ਜ਼ਿਆਦਾ ਹੁੰਦਾ ਕਿਸੇ ਵੀ ਸਸਪੈਂਡੀਕਲ ਪਾਰਟੀਕਲ ਤੇ ਪੋਲੂਸ਼ਨ ਨੂੰ ਐਬਜ਼ੌਰਬ ਕਰਨ ਦਾ।
ਚਲੋ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਇਸ ਵੇਲੇ ਦਿਖਾਈਆਂ ਨੇ। ਇਸ ਵੇਲੇ ਪੁਲਿਸ ਟ੍ਰੈਫਿਕ ਪੋਸਟ ਦਾ ਜਿਹੜਾ ਉਦਘਾਟਨ ਹੈਗਾ ਐਸਐਸਪੀ ਅੰਕੁਰ ਗੁਪਤਾ ਜੀ ਉਹਨਾਂ ਵੱਲੋਂ ਅੱਜ ਕੀਤਾ ਗਿਆ ਹੈ। ਜੋ ਐਸਐਸਪੀ ਮੋਗਾ ਨੇ, ਤਸਵੀਰਾਂ ਤੁਹਾਨੂੰ ਇਸ ਵੇਲੇ ਅਸੀਂ ਦਿਖਾ ਦਿੰਦੇ ਹਾਂ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਜਿਹੜੀ ਪੁਲਿਸ ਟ੍ਰੈਫਿਕ ਪੋਸਟ ਹੈਗੀ ਹੈ, ਇਸ ਟ੍ਰੈਫਿਕ ਪੋਸਟ ਹਿੰਦੁਸਤਾਨ ਦੀ ਪਹਿਲੀ ਅਜਿਹੀ ਟ੍ਰੈਫਿਕ ਪੋਸਟ ਹੈਗੀ ਹੈ ਜਿਸ ਦੇ ਵਿੱਚ ਬੈਠ ਕੇ ਪੁਲਿਸ ਮੁਲਾਜ਼ਮਾਂ ਦਾ ਡਿਪਰੈਸ਼ਨ ਵੀ ਘੱਟ ਹੋਏਗਾ, ਐਂਗਜ਼ਾਇਟੀ ਵੀ ਘੱਟ ਹੋਏਗੀ ਔਰ ਉਹਨਾਂ ਨੂੰ ਸਿਹਤ ਪੱਖੋਂ ਵੀ ਬਹੁਤ ਸਾਰੇ ਲਾਭ ਹੈਗੇ ਨੇ ਜਿਹੜੇ ਉਹ ਹੋਣ ਵਾਲੇ ਨੇ। ਤਸਵੀਰਾਂ ਨੇ ਨਾਲੋਂ ਨਾਲ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਐਸਐਸਪੀ ਅੰਕੁਰ ਗੁਪਤਾ, ਐਸਐਸਪੀ ਮੋਗਾ ਨੇ ਜਿਹੜੇ ਇਸ ਵੇਲੇ ਰਸਮੀ ਤੌਰ ਤੇ ਜਿਹੜਾ ਉਦਘਾਟਨ ਹੈਗਾ ਇਸ ਟ੍ਰੈਫਿਕ ਪੁਲਿਸ ਪੋਸਟ ਦਾ ਉਹ ਕੀਤਾ ਗਿਆ। ਨਾਲ ਨਾਲ ਐਮਐਲਏ ਲਾਡੀ ਢੋਸ ਜੀ ਵੀ ਮੌਜੂਦ ਨੇ, ਵੈਲਬੀਇੰਗ health ਆਰਗੇਨਾਈਜੇਸ਼ਨ ਦੇ ਜਿਹੜੇ ਸੰਸਥਾਪਕ ਹੈਗੇ ਨੇ ਡਾਕਟਰ ਵਰਿੰਦਰ ਸਿੰਘ ਭੁੱਲਰ ਵੀ ਐਸਐਸਪੀ ਅੰਕੁਰ ਗੁਪਤਾ ਹੋਰਾਂ ਦੇ ਨਾਲ ਖੜੇ ਦਿਖਾਈ ਦੇ ਰਹੇ ਨੇ। ਔਰ ਇਸ ਪ੍ਰੋਜੈਕਟ ਨੂੰ ਪੂਰੇ ਸ਼ਹਿਰ ਵਾਸੀਆਂ ਨੇ ਬੜੀ ਉਤਸ਼ਾਹਪੂਰਵਕ ਔਰ ਬੜੇ ਨਵੇਕਲੇ ਤਰੀਕੇ ਨਾਲ ਬੜੀ ਛੇਤੀ ਇਸ ਨੂੰ ਪੂਰਾ ਕੀਤਾ। ਔਰ ਅੱਜ ਜਿਹੜੀ ਇਹ ਪੁਲਿਸ ਟ੍ਰੈਫਿਕ ਪੋਸਟ ਹੈਗੀ ਹੈ, ਕੋਟ ਈਸੇ ਖਾਂ ਦੀ ਜਿਹੜੇ ਟ੍ਰੈਫਿਕ ਪੁਲਿਸ ਮੁਲਾਜ਼ਮ ਹੈਗੇ ਨੇ ਉਹਨਾਂ ਨੂੰ ਸਮਰਪਿਤ ਹੈ ਜਿਹੜੀ ਉਹ ਕੀਤੀ ਗਈ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਵੀ ਔਰ ਪੁਲਿਸ ਮੁਲਾਜ਼ਮ ਵੀ ਜਿਹੜੇ ਇੱਥੇ ਪਹੁੰਚੇ ਹੋਏ ਨੇ। ਸੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ ਬਾਇਓਮਾਸ ਗਊ ਕਰੀਟ ਨਾਲ ਜਿਹੜਾ ਇਹ ਪੁਲਿਸ ਟ੍ਰੈਫਿਕ ਪੋਸਟ ਹੈਗੀ ਹੈ ਉਹ ਬਣਾਈ ਗਈ ਹੈ। ਇਸ ਸਾਰੀ ਕੜੀ ਦੇ ਵਿੱਚ ਹੀਰੋ ਦਾ ਕੰਮ ਕਰਨ ਵਾਲੇ ਸਾਡੇ ਨਾਲ ਤਰਸੇਮ ਜੀ ਵੀ ਇਸ ਵੇਲੇ ਉਦਘਾਟਨ ਮੌਕੇ ਦੇ ਉੱਤੇ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਤਰਸੇਮ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat TV Punjabi ਦੇ ਇੱਕ ਵਾਰ ਫੇਰ ਜੀ।
Thank you ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਔਰ ਉਸ ਤੋਂ ਬਾਅਦ ਸਾਨੂੰ ਸਾਡੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ ਨੇ ਤੁਹਾਨੂੰ ਤੇ ਤੁਹਾਡੀ ਟੀਮ ਨੂੰ।
ਤੁਹਾਨੂੰ ਵੀ ਬਹੁਤ ਬਹੁਤ ਜੀ ਸ਼ੁਕਰੀਆ ਤੁਹਾਡਾ ਬਹੁਤ ਬਹੁਤ। ਅਸਲ 'ਚ ਇਸ ਚੀਜ਼ ਦਾ ਹੀਰੋ ਮੈਂ ਨਹੀਂ, ਇਸ ਚੀਜ਼ ਦੇ ਅਸਲ ਹੀਰੋ ਸਾਡੇ ਬਾਪੂ ਜੀ ਨੇ ਜੀ, ਜਿਨ੍ਹਾਂ ਦੀ ਮਿਹਨਤ ਸਦਕਾ, ਜਿਨ੍ਹਾਂ ਨੇ ਪੂਰੀ ਲਗਨ ਦੇ ਨਾਲ ਨਾ ਧੁੱਪ ਦੇਖੀ ਨਾ ਛਾਂ ਦੇਖੀ, ਇਸ ਨੂੰ ਕੰਪਲੀਟ ਕਰਾਇਆ। ਉਸ ਤੋਂ ਬਾਅਦ ਸਾਡੇ ਸੈਕਿੰਡ ਹੀਰੋ ਅੱਜ ਨੇ ਡਾਕਟਰ ਸਾਹਿਬ ਜੀ, ਜਿਨ੍ਹਾਂ ਨੇ ਸਾਰਾ ਉਪਰਾਲਾ ਕੀਤਾ। ਜੋ ਕੁਛ ਵੀ ਇਹਨਾਂ ਦੀ ਸ਼ਹਿਰ ਨੂੰ ਦੇਣ ਹੈ, ਇਹ ਸਦਾ ਮੈਂ ਇਹਨਾਂ ਦਾ ਰਿਣੀ ਰਵਾਂਗਾ, ਧੰਨਵਾਦੀ ਰਵਾਂਗਾ ਤਹਿ ਦਿਲੋਂ।
ਅੱਛਾ, ਤੇ ਅੱਜ ਤੁਸੀਂ ਅੰਦਰ ਘੁੰਮ ਕੇ ਆਏ ਹੋ, ਤਿਆਰ ਹੋ ਚੁੱਕੀ ਹੈ, ਕਿਹੋ ਜਿਹੀ ਫੀਲਿੰਗ ਕਿਹੋ ਜਿਹੀ? ਇੱਕ ਪਾਸੇ ਤੁਸੀਂ ਦੇਖੋ, ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ, ਉਹ ਟੀਨ ਦਾ ਜਿਹੜੀ ਪੁਲਿਸ ਪੋਸਟ ਪਈ ਹੈਗੀ ਹੈ ਤੇ ਇੱਕ ਪਾਸੇ ਕਿਆ ਬਾਤ ਕਿਆ ਬਾਤ ਵਾਲੀ ਜਿਹੜੀ ਬਾਇਓਮਾਸ ਗਊ ਕਰੀਟ ਨਾਲ ਬਣੀ ਇਹ ਚੈੱਕ ਪੋਸਟ ਹੈ ਜਿਹੜੀ ਪੁਲਿਸ ਟ੍ਰੈਫਿਕ ਪੋਸਟ ਹੈਗੀ ਹੈ।
ਕਿੰਨੇ ਕੁ ਵਧੀਆ ਲੱਗਦਾ ਜੀ, ਡਿਫਰੈਂਸ ਕਿੰਨਾ ਕੁ ਲੱਗਦਾ?
ਬਹੁਤ ਵਧੀਆ ਜੀ, ਤੁਸੀਂ ਖੁਦ ਹੀ ਮਹਿਸੂਸ ਕਰ ਲਓ ਜੀ, ਕਿਉਂਕਿ ਜੋ ਚੀਜ਼ ਆਪਾਂ ਮਹਿਸੂਸ ਕਰ ਸਕਦੇ ਨਾ, ਉਹ ਬਿਆਨ ਨਹੀਂ ਕਰ ਸਕਦੇ।
ਮੈਨੂੰ ਲੱਗਦਾ ਤੁਸੀਂ ਘੰਟਾ ਅੱਧਾ ਘੰਟਾ ਲੈ ਕੇ ਗਏ ਹੋ, ਬੜੀ ਅਲੱਗ ਜੀ ਖੁਸ਼ੀ ਹੈਗੀ ਤੁਹਾਡੇ ਚਿਹਰੇ ਦੇ ਉੱਤੇ ਅੱਜ।
ਹਾਂਜੀ, ਨਹੀਂ ਜੀ, ਦੇਖੋ, ਜਿਹੜੀ ਚੀਜ਼ ਦਾ ਆਪਾਂ ਉਪਰਾਲਾ ਲੈ ਕੇ ਚੱਲਦੇ ਹਾਂ, ਜਦੋਂ ਕਾਮਯਾਬ ਹੁੰਦੀ ਹੈ ਜਾਂ ਕ੍ਰੀਏਟ ਹੋ ਜਾਂਦੀ ਹੈ, ਖੁਸ਼ੀ ਤਾਂ ਆਉਂਦੀ ਹੈ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਤਰਸੇਮ ਜੀ ਸਾਰੀ ਗੱਲਬਾਤ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ। ਉਦਘਾਟਨ ਉਪਰੰਤ ਐਸਐਸਪੀ ਅੰਕੁਰ ਗੁਪਤਾ ਜੀ ਅਤੇ ਐਮਐਲਏ ਲਾਡੀ ਢੋਸ ਜਿਹੜੇ ਨੇ, ਉਹ ਵੈਲਬੀਇੰਗ health ਆਰਗੇਨਾਈਜੇਸ਼ਨ ਦੇ ਜਿਹੜੇ ਪ੍ਰਬੰਧਕ ਹੈਗੇ ਨੇ, ਐਮਡੀ ਹੈਗੇ ਨੇ, ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਵੱਲੋਂ ਬਣਾਏ ਗਏ ਮੱਡ ਹਾਊਸ ਨੂੰ ਖਾਸ ਕਰਕੇ ਦੇਖਣ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਮੱਡ ਹਾਊਸ ਦੀ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਜਿਹੜਾ ਇਹ ਮੱਡ ਹਾਊਸ ਬਣਾਇਆ ਗਿਆ, ਕਿਸ ਤਰੀਕੇ ਨਾਲ ਇਸ ਦੇ ਵਿੱਚ ਜਿਹੜੇ ਆਮ ਇਨਸਾਨਾਂ ਨੂੰ, ਆਮ ਲੋਕਾਂ ਨੂੰ ਇਹਦੇ ਫਾਇਦੇ ਹੋਣ ਵਾਲੇ ਨੇ। ਸੋ ਤਸਵੀਰਾਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ ਮੋਗਾ ਜ਼ਿਲ੍ਹਾ ਦੇ ਕਸਬਾ ਕੋਟ ਈਸੇ ਖਾਂ ਤੋਂ, ਜਿੱਥੇ ਇਸ ਵੇਲੇ ਐਸਐਸਪੀ ਅੰਕੁਰ ਗੁਪਤਾ, ਲਾਡੀ ਢੋਸ ਐਮਐਲਏ ਔਰ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਣਾ ਵੱਲੋਂ ਜਿਹੜੇ ਬਣਾਇਆ ਗਿਆ ਮੱਡ ਹਾਊਸ ਹੈ, ਉਸ ਨੂੰ ਦੇਖਣ ਖਾਸ ਕਰਕੇ ਇੱਥੇ ਪਹੁੰਚੇ ਨੇ। ਹੁਣ ਜਿਹੜਾ welcome ਹੈਗਾ ਮੱਡ ਹਾਊਸ ਦੇ ਵਿੱਚ ਐਸਐਸਪੀ ਅੰਕੁਰ ਗੁਪਤਾ ਜੀ ਦਾ ਕਰਵਾਇਆ ਜਾ ਰਿਹਾ। ਇਹ ਵੀ ਇਹ ਕਿਹੜੀ ਚਾਹ ਹੈ ਜੀ? ਆਰਗੈਨਿਕ ਚਾਹ ਹੈ?
ਹਾਂਜੀ, ਆਰਗੈਨਿਕ।
ਇਹਦੀ ਕੀ ਖਾਸੀਅਤ ਹੈ?
ਇਹਨੂੰ ਪੀ ਕੇ ਬਾਡੀ ਨੂੰ ਉਹ ਨਹੀਂ ਫੀਲ ਹੁੰਦਾ ਹੈਗਾ, ਕੀ ਕਹਿੰਦੇ ਹੈਗੇ ਆ, ਕਿਸੇ ਵੀ ਤਰ੍ਹਾਂ ਦੀ ਥਕਾਵਟ ਜਾਂ ਕੁਝ ਵੀ, ਔਰ ਬਾਡੀ ਐਨਰਜੈਟਿਕ ਰਹਿੰਦੀ ਆਲਵੇਜ਼।
ਜੀ ਜੀ, ਸੋ ਸਾਡੇ ਨਾਲ ਅਸਿਸਟੈਂਟ ਡਾਕਟਰ ਰਮਨ ਜੀ ਵੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਇਹ ਕੀ ਸਜਾਇਆ ਹੋਇਆ ਜੀ ਤੁਸੀਂ? ਇਹ ਵੀ ਆਰਗੈਨਿਕ ਨੇ?
ਇਹ ਜੀ, ਹਾਂਜੀ, ਬਿਲਕੁਲ, ਬਿਸਕਿਟ ਆਟੇ ਦੇ ਬਣੇ ਆ, ਘਰ ਦੇ ਆ।
ਅੱਛਾ ਜੀ ਜੀ ਜੀ।
ਹਾਂਜੀ।
ਸੋ ਤੁਸੀਂ ਦੇਖੋ ਤਸਵੀਰਾਂ ਇੱਥੇ, ਨਾ ਸਿਰਫ ਇਹ ਘਰ ਆਰਗੈਨਿਕ ਹੈ, ਸਗੋਂ ਇਸ ਘਰ ਦੇ ਵਿੱਚ ਮਿਲਣ ਵਾਲੀ ਕੱਲੀ ਕੱਲੀ ਚੀਜ਼ ਵੀ, ਖਾਣ ਵਾਲੀ ਚੀਜ਼ ਵੀ ਲਗਭਗ ਲਗਭਗ ਜਿਹੜੀ ਉਹ ਆਰਗੈਨਿਕ ਤਰੀਕੇ ਨਾਲ ਤਿਆਰ ਕੀਤੀ ਗਈ ਹੈ। ਔਰ ਇਸ ਚਾਹ ਦਾ ਲੁਤਫ ਜਿਹੜਾ ਉਹ ਵੀ ਅਲੱਗ ਹੈ। ਉਹਨਾਂ ਦਾ ਕਹਿਣਾ ਕਿ ਇਹ ਜਿਹੜੀ ਚਾਹ ਹੈਗੀ ਆਰਗੈਨਿਕ ਚਾਹ ਹੈਗੀ ਹੈ। ਅਗਰ ਇਨਸਾਨ, ਡਾਕਟਰ ਭੁੱਲਰ ਵੀ ਅਕਸਰ ਦੱਸਦੇ ਨੇ ਕਿ ਦਿਹਾੜੀ 'ਚ ਦੋ ਵਾਰ ਬੰਦਾ ਪੀਵੇ ਤਾਂ ਇਹ ਬੰਦਾ ਜਿਹੜਾ ਉਹ ਸਟ੍ਰੈਸ ਫ੍ਰੀ ਰਹੇਗਾ। ਇਸ ਵੇਲੇ ਸਨਮਾਨ ਹੈਗਾ ਜਿਹੜਾ ਉਹ ਵੈਲਬੀਇੰਗ health ਆਰਗੇਨਾਈਜੇਸ਼ਨ ਵੱਲੋਂ ਜਿਹੜਾ ਕੀਤਾ ਜਾ ਰਿਹਾ ਐਮਐਲਏ ਲਾਡੀ ਢੋਸ ਵੱਲੋਂ। ਸੋ ਡੀਐਸਪੀ ਕੋਟ ਈਸੇ ਖਾਂ ਹੋਰਾਂ ਦਾ ਸਨਮਾਨ ਜਿਹੜਾ ਲਾਡੀ ਢੋਸ ਤੇ ਐਸਐਸਪੀ ਅੰਕੁਰ ਗੁਪਤਾ ਐਸਐਸਪੀ ਮੋਗਾ ਦੀ ਹਾਜ਼ਰੀ ਦੇ ਵਿੱਚ ਕੀਤਾ ਜਾ ਰਿਹਾ। ਵੱਖੋ-ਵੱਖ ਜਿਹੜੇ ਪਤਵੰਤੇ ਸੱਜਣ ਹੈਗੇ ਨੇ ਸ਼ਹਿਰ ਦੇ, ਉਹਨਾਂ ਨੂੰ ਸਨਮਾਨ ਚਿੰਨ੍ਹ ਹੈਗਾ ਜਿਹੜਾ ਉਹ ਭੇਂਟ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ ਕੋਟ ਈਸੇ ਖਾਂ ਤੋਂ, ਜਿੱਥੇ ਮੱਡ ਹਾਊਸ ਦੇ ਵਿੱਚ ਜਿਹੜਾ ਸਨਮਾਨ ਹੈਗਾ, ਜਿਹੜਾ ਸਨਮਾਨ ਚਿੰਨ੍ਹ ਹੈਗਾ ਉਹ ਲੋਕਾਂ ਨੂੰ ਜੋ ਟ੍ਰੈਫਿਕ ਪੁਲਿਸ ਪੋਸਟ ਦੇ ਵਿੱਚ ਸਹਿਯੋਗ ਜਿਹੜੇ ਲੋਕਾਂ ਨੇ, ਜਿਹੜੇ ਪਤਵੰਤਿਆਂ ਨੇ ਕੀਤਾ ਹੈ, ਕਿਸੇ ਵੀ ਤਰੀਕੇ ਨਾਲ ਸਿੱਧੇ ਤੌਰ ਤੇ ਅਸਿੱਧੇ ਤੌਰ ਤੇ, ਉਹਨਾਂ ਦਾ ਸਨਮਾਨ ਹੈਗਾ ਜਿਹੜਾ ਇਸ ਵੇਲੇ ਉਹ ਕੀਤਾ ਜਾ ਰਿਹਾ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਵੱਲੋਂ ਐਮਐਲਏ ਲਾਡੀ ਢੋਸ ਤੇ ਐਸਐਸਪੀ ਅੰਕੁਰ ਗੁਪਤਾ ਹੋਰਾਂ ਦੀ ਹਾਜ਼ਰੀ ਦੇ ਵਿੱਚ।
ਸੋ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ, ਐਸਐਸਪੀ ਅੰਕੁਰ ਗੁਪਤਾ ਹੋਰਾਂ ਦਾ ਸਨਮਾਨ ਹੈਗਾ ਜਿਹੜਾ ਇਸ ਵੇਲੇ ਡਾਕਟਰ ਵਰਿੰਦਰ ਸਿੰਘ ਭੁੱਲਰ ਦੀ ਟੀਮ ਕੋਟ ਈਸੇ ਖਾਂ ਦੇ ਜਿਹੜੇ ਪਤਵੰਤੇ ਆਗੂ ਹੈਗੇ ਨੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਕੀਤਾ ਜਾ ਰਿਹਾ। ਡਾਕਟਰ ਵਰਿੰਦਰ ਸਿੰਘ ਭੁੱਲਰ ਵੱਲੋਂ ਜਿਹੜਾ ਐਸਐਸਪੀ ਅੰਕੁਰ ਗੁਪਤਾ ਤੇ ਐਮਐਲਏ ਲਾਡੀ ਢੋਸ ਹੋਰਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਜਿਹੜਾ ਇੱਕ ਯਾਦਗਾਰੀ ਸਨਮਾਨ ਹੈਗਾ, ਵਿਸ਼ੇਸ਼ ਸਨਮਾਨ ਹੈਗਾ ਜਿਹੜਾ ਉਹ ਦਿੱਤਾ ਜਾ ਰਿਹਾ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਇਸ ਵੇਲੇ ਦਿਖਾਈਆਂ ਨੇ। ਐਸਐਸਪੀ ਅੰਕੁਰ ਗੁਪਤਾ ਹੋਰਾਂ ਨੇ ਇਸ ਮੱਡ ਹਾਊਸ ਦਾ ਬੜੇ ਬਾਰੀਕੀ ਨਾਲ ਅਧਿਐਨ ਵੀ ਕੀਤਾ ਔਰ ਜਾਣਕਾਰੀ ਵੀ ਹਾਸਲ ਕੀਤੀ ਹੈ। ਹੁਣੇ-ਹੁਣੇ ਇਸ ਮੱਡ ਹਾਊਸ ਨੂੰ ਦੇਖ ਕੇ ਗਏ ਨੇ, ਪਰ ਉਸ ਤੋਂ ਬਾਅਦ ਹੁਣ ਸਾਡੇ ਨਾਲ ਡਾਕਟਰ ਵਰਿੰਦਰ ਸਿੰਘ ਭੁੱਲਰ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਪੁਲਿਸ ਚੌਂਕੀ ਹੈਗੀ ਹੈ, ਪੁਲਿਸ ਟ੍ਰੈਫਿਕ ਪੋਸਟ ਹੈਗੀ ਹੈ ਜਿਹੜੀ ਕੋਟ ਈਸੇ ਖਾਂ ਦੇ ਵਿੱਚ ਹਿੰਦੁਸਤਾਨ ਦੀ ਪਹਿਲੀ ਪੋਸਟ ਬਣੀ ਹੈ, ਉਹਦੀ ਟੈਕਨੀਕਲ ਜਿਹੜੀਆਂ ਬਾਰੀਕੀਆਂ ਹੈਗੀਆਂ ਨੇ ਉਹ ਕੀ ਨੇ। ਡਾਕਟਰ ਸਾਹਿਬ, ਅੱਜ ਬੜੀ ਉਤਸ਼ਾਹ ਦੇ ਨਾਲ ਪੂਰੇ ਕੋਟ ਈਸੇ ਖਾਂ ਨੇ ਹੁੰਮ ਹੁਮਾ ਕੇ ਉਸ ਟ੍ਰੈਫਿਕ ਪੋਸਟ ਦਾ ਜਿਹੜਾ ਉਦਘਾਟਨ ਕੀਤਾ ਹੈਗਾ ਮੇਨ ਚੌਂਕ ਦੇ ਵਿੱਚ। ਫਾਇਦਾ ਸਾਡੇ ਸ਼ਹਿਰ ਨੂੰ, ਕੋਟ ਈਸੇ ਖਾਂ ਨੂੰ ਖਾਸ ਕਰਕੇ ਕੀ ਹੋਣ ਵਾਲਾ ਹੈ ਔਰ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਕੀ ਫਾਇਦਾ ਹੋਣ ਵਾਲਾ ਹੈ?
ਫਾਰੂਕੀ ਸਾਹਿਬ, ਜਿਹੜਾ ਮੁਲਾਜ਼ਮ ਹੈ, ਆਪਾਂ ਲਾਸਟ ਵੀਡੀਓ 'ਚ ਵੀ ਇਹਤੇ ਡਿਸਕਸ਼ਨ ਕੀਤੀ ਸੀ ਕਿ ਉਹ ਡਿਊਟੀ ਵੀ ਕਰ ਰਿਹਾ, ਠੀਕ ਹੈ, ਉਹ ਪ੍ਰੋਫੈਸ਼ਨਲੀ ਵੀ ਹੈ ਤੇ ਇਮੋਸ਼ਨਲੀ ਵੀ ਹੈ, ਦੋਨੇ ਤਰੀਕੇ ਨਾਲ ਉੱਥੇ ਖੜਾ ਹੈ, ਠੀਕ ਹੈ।
ਜੀ ਜੀ
ਨਾਰਮਲੀ ਪਰਸਨ ਜਦੋਂ ਜੌਬ ਕਰਦਾ ਤਾਂ ਉਹ ਜਿਹੜੀ ਆਪਣੀ ਸੈਲਰੀ ਲੈਂਦਾ ਨਾ, ਪ੍ਰੋਫੈਸ਼ਨ ਦੀ ਲੈਂਦਾ, ਲੇਕਿਨ ਕੁਝ ਪ੍ਰੋਫੈਸ਼ਨ ਇਸ ਤਰ੍ਹਾਂ ਦੀ ਜਿਹਦੇ 'ਚ ਪ੍ਰੋਫੈਸ਼ਨ ਵੀ ਹੈ ਤੇ ਡੈਮੇਜ ਵੀ ਹੈ, ਠੀਕ ਹੈ।
ਠੀਕ ਹੈ ਜੀ
ਪ੍ਰੋਫੈਸ਼ਨਲੀ ਤਾਂ ਸੈਲਰੀ ਲੈ ਲਈ, ਲੇਕਿਨ ਜਿਹੜਾ ਟ੍ਰੈਫਿਕ ਵਾਲਾ ਟ੍ਰੈਫਿਕ 'ਚ ਖੜ੍ਹ ਕੇ ਕਿੰਨਾ ਉਹ ਪੋਲਿਊਸ਼ਨ ਆਪਣੇ ਅੰਦਰ ਉਹ ਲੈਂਦਾ ਹੈਗਾ, ਉਹਦੇ ਨਾਲ ਨਾਰਮਲ ਪਰਸਨ ਦੀ ਜਿੰਨੀ ਲੰਗਸ ਭਾਵ ਫੇਫੜੇ ਤੇ ਉਹਦੀ ਕਿਡਨੀ ਦੀ ਜਿਹੜੀ ਇੱਕ ਸਰਵਾਈਵਲ ਟਾਈਮ ਹੁੰਦਾ, ਉਹਦੇ ਨਾਲੋਂ ਉਹਦੀ ਕਾਫੀ ਪਰਸੈਂਟੇਜ ਘਟਦੀ ਹੈ।
ਜੀ ਜੀ
ਉਸ ਡੈਮੇਜ ਦਾ ਉਹ ਐਕਸਟਰਾ ਕੁਝ ਨਹੀਂ ਲੈ ਰਿਹਾ ਹੁੰਦਾ ਗਵਰਨਮੈਂਟ ਤੋਂ, ਠੀਕ ਹੈ। ਤਾਂ ਦੂਸਰੀ ਕੀ ਚੀਜ਼ ਹੈਗੀ ਹੈ ਕਿ ਜਦੋਂ ਨੀਚੇ ਲੁੱਕ ਦੀ ਸੜਕ ਬਣੀ ਹੋਈ ਹੈ, ਸਰਾਊਂਡਿੰਗ ਉਹਦੇ ਹਜ਼ਾਰਾਂ ਵਹੀਕਲ ਕ੍ਰਾਸ ਕਰਦੇ ਨੇ, ਪੂਰੀ ਤਪਸ ਦੀ ਭੱਠੀ 'ਚੋਂ ਖੜਾ, ਤੇ ਇੰਨੀ ਤਪਦੀ ਭੱਠੀ 'ਚ ਮੈਂ ਕਹਿੰਦਾ ਕਿਸੇ ਵੀ ਸ਼ਾਂਤ ਤੋਂ ਸ਼ਾਂਤ ਸੁਭਾਅ ਵਾਲੇ ਜਿਹੜਾ ਜਿਹੜਾ ਰੈਗੂਲਰ ਮੈਡੀਟੇਸ਼ਨ ਨਾਲ ਵੀ ਜੁੜਿਆ ਹੋਵੇ ਉਹਨੂੰ ਵੀ ਖੜੇ ਕਰ ਦਿਓ ਤਾਂ ਉਹ ਵੀ ਹਾਈਪਰ ਤੇ ਗੁੱਸੇ ਨਾਲ ਲਾਲ ਹੋ ਕੇ ਗੱਲ ਕਰੇਗਾ, ਠੀਕ ਹੈ।
ਹੂੰ ਠੀਕ ਹੈ ਜੀ ਜੀ
ਤੇ ਆਪਾਂ ਨਾਰਮਲੀ ਆਪਾਂ ਕੰਪਲੇਂਟ ਕਰਦੇ ਜੀ ਪੁਲਿਸ ਵਾਲਾ ਬਹੁਤ ਔਖਾ ਬੋਲਿਆ ਜੀ ਆਪਣੇ ਨਾਲ, ਠੀਕ ਹੈ।
ਹੂੰ ਹੂੰ
ਤਾਂ ਰੀਜ਼ਨ ਇਹ ਇਹ ਦੇਖੋ ਵੀ ਖੜਾ ਕਿੱਥੇ ਹੋਇਆ ਤੇ ਕਿੰਨੇ ਟਾਈਮ ਤੋਂ ਖੜਾ। ਆਪਾਂ ਮੈਂ ਕਈ ਵਾਰੀ ਚੀਜ਼ ਨੂੰ ਆਬਜ਼ਰਵ ਕੀਤਾ ਹੈ ਕਿ ਗਰਮੀ, ਆਪਾਂ ਨੂੰ ਪਤਾ ਹੈ ਕਿ ਬਾਹਰ ਟੈਂਪਰੇਚਰ ਚਾਲੀ, ਪੰਤਾਲੀ, ਛਿਆਲੀ ਚੱਲ ਰਿਹਾ, ਉਹ ਡਿਊਟੀ ਵੀ ਦੇ ਰਿਹਾ ਹੁੰਦਾ।
ਪਰ ਖਾਸ ਕਰਕੇ ਜਿਹੜੀ ਚੌਂਕੀ ਉਹਦੇ 'ਚ ਬਣੀ ਸੀ, ਉਹ ਤਾਂ ਪੰਜਾਹ ਤੋਂ ਪਲੱਸ ਚਲਾ ਜਾਂਦਾ ਜਦੋਂ ਗਰਮ ਹੋ ਜਾਂਦੀ ਹੈ।
ਹਾਂ, ਨੈਚੁਰਲੀ ਆ। ਪਹਿਲਾਂ ਜਿਹੜਾ ਸੀ ਉਹ ਉਹ ਟੀਨ ਦਾ ਬਣਿਆ ਸੀ, ਤਾਂ ਉਹ ਨੈਚੁਰਲੀ ਹੀਟ ਉਹਦੀ ਵੱਧਦੀ ਹੈਗੀ ਆ। ਤਾਂ ਇਹਦੇ ਵਿੱਚ ਥਰਮਲ ਇਨਸੂਲੇਸ਼ਨ ਅੱਛੀ ਆ, ਭਾਵ ਗਰਮੀ ਦੇ ਵਿੱਚ ਇਹ ਹੀਟ ਨੂੰ ਲੌਕ ਨਹੀਂ ਕਰਦੀਆਂ ਇਹਦੀਆਂ ਕੰਧਾਂ, ਰਿਲੀਜ਼ ਕਰਦੀਆਂ ਨੇ। ਪਿੱਛੋਂ ਗਰਮ ਹਵਾ ਆਏਗੀ, ਇਹਦੇ ਨਾਲ ਟਕਰਾਏਗੀ, then ਉਸ ਤੋਂ ਵਾਪਸ ਫਿਰ ਰਿਲੀਜ਼ ਹੋ ਜਾਂਦੀ ਹੈ, ਤਾਂ ਅੰਦਰ ਤੱਕ ਹੀਟ ਨਹੀਂ ਪਹੁੰਚਦੀ ਹੈਗੀ। ਤਾਂ ਇਹਨੂੰ ਥਰਮਲ ਇਨਸੂਲੇਸ਼ਨ ਬੋਲ ਦਿੰਦੇ ਨੇ, ਤਾਂ ਜੋ ਗਰਮੀਆਂ ਦੇ ਵਿੱਚ ਕਿਸੇ ਏਸੀ ਦੀ ਲੋੜ ਨਾ ਪਵੇ ਔਰ ਸਰਦੀਆਂ ਦੇ ਵਿੱਚ ਕਿਸੇ ਹੀਟਰ ਦੀ ਲੋੜ ਨਾ ਪਵੇ।
ਅੱਛਾ, ਬਹੁਤ ਸ਼ੁਕਰੀਆ ਭੁੱਲਰ ਸਾਹਿਬ ਸਾਰੀ ਜਾਣਕਾਰੀ ਦੇ ਲਈ। ਸੋ ਸਾਡੇ ਨਾਲ ਕੋਟ ਈਸੇ ਖਾਂ ਦੇ ਜਿਹੜੇ ਪ੍ਰਧਾਨ ਨੇ ਮੈਡਮ ਛਿੰਦਰ ਕੌਰ, ਉਹਨਾਂ ਦੇ ਹਸਬੰਡ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ ਤੁਹਾਡਾ ਜੀ।
ਅੱਛਾ ਜੀ ਜੀ। ਅੱਛਾ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪ੍ਰਕਾਸ਼ ਰਾਜਪੂਤ ਜੀ, ਮੈਂ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਹਾਂ ਜੀ।
ਜੀ ਜੀ ਜੀ। ਅੱਛਾ ਪ੍ਰਕਾਸ਼ ਜੀ, ਅੱਜ ਬਹੁਤ ਵਧੀਆ ਇੱਕ ਸਿੰਪਲ ਤੇ ਬੜਾ ਸੋਬਰ ਪ੍ਰੋਗਰਾਮ ਤੁਹਾਡੇ ਸਹਿਯੋਗ ਨਾਲ ਰੱਖਿਆ ਗਿਆ, ਕੀ ਕਹੋਗੇ ਇਸ ਮੌਕੇ ਦੇ ਉੱਤੇ?
ਅਸੀਂ ਜੀ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਐਮ ਐਲ ਏ ਦਵਿੰਦਰਜੀਤ ਸਿੰਘ ਜੀ ਲਾਡੀ ਢੋਸ, ਉਹਨਾਂ ਦੇ ਨਾਲ ਸਾਡਾ ਮੋਗਾ ਦੇ ਐਸ ਐਸ ਪੀ ਸਾਹਿਬ, ਡੀ ਐਸ ਪੀ ਧਰਮਕੋਟ, ਐਸ ਐਚ ਓ, ਸਾਰਾ ਹੀ ਪੁਲਿਸ ਪ੍ਰਸ਼ਾਸਨ ਜੋ ਅੱਜ ਸਾਡੇ ਛੋਟੇ ਜਿਹੇ ਸੱਦੇ ਤੇ ਭੁੱਲਰ ਸਾਹਿਬ ਦੇ ਇੱਥੇ ਪਹੁੰਚੇ ਆ, ਉਹਨਾਂ ਨੇ ਉਦਘਾਟਨ ਕੀਤਾ। ਅਸੀਂ ਸਾਰੇ ਪ੍ਰਸ਼ਾਸਨ ਦਾ ਤੇ ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੁਲਿਸ ਪੁਲਿਸ ਪੋਸਟ ਦਾ ਅੱਜ ਉਦਘਾਟਨ ਕਰਕੇ ਜੋ ਸਾਡੇ ਮੁਲਾਜ਼ਮਾਂ ਨੂੰ ਇੱਥੇ ਬੈਠਣ ਦੀ
ਜੀ ਜੀ ਜੀ
ਬੈਠਣ ਲਈ ਥਾਂ ਹੈ ਨਹੀਂ ਸੀਗੀ, ਭੁੱਲਰ ਸਾਹਿਬ ਨੇ ਉਹਨਾਂ ਦੀ ਪੁਲਿਸ ਚੌਂਕੀ ਬਣਾ ਕੇ ਬਹੁਤ ਵਧੀਆ ਉਪਰਾਲਾ ਕੀਤਾ। ਅਸੀਂ ਭੁੱਲਰ ਸਾਹਿਬ ਦਾ ਵੀ ਅਤੇ ਐਸ ਐਸ ਪੀ ਸਾਹਿਬ, ਐਮ ਐਲ ਏ ਸਾਹਿਬ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਨਗਰ ਕੌਂਸਲ ਵੱਲੋਂ ਵੀ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ। ਅੱਛਾ ਭੁੱਲਰ ਸਾਹਿਬ, ਆਖਿਰ ਦੇ ਵਿੱਚ ਜਾਂਦੇ ਜਾਂਦੇ ਐਸਐਸਪੀ ਸਾਹਿਬ ਨੇ ਕਿੰਨਾ ਕੁ ਇੰਟਰਸਟ ਦਿਖਾਇਆ? ਕਾਫੀ ਬਾਰੀਕੀ ਨਾਲ ਤੁਹਾਡੇ ਨਾਲ ਗੱਲਬਾਤ ਕਰ ਰਹੇ ਸੀ ਉਹ, ਬੜੀ ਡੂੰਘਾਈ ਦੇ ਨਾਲ।
ਬਿਲਕੁਲ, ਉਹਨਾਂ ਨੂੰ ਇਹਦੀ ਇਹਦੀ ਕੈਮਿਸਟਰੀ ਅਸੀਂ ਇੰਟਰੋਡਿਊਸ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਉਹਨਾਂ ਨੇ ਸਮਝਿਆ ਵੀ ਇਸ ਚੀਜ਼ ਨੂੰ, ਔਰ ਕਾਫੀ ਉਹ ਇਸ ਚੀਜ਼ ਤੋਂ ਖੁਸ਼ ਵੀ ਹੋਏ, ਪ੍ਰਭਾਵਿਤ ਹੋਏ ਕਿ ਨਾਰਮਲੀ ਆਪਣਾ ਜਿਹੜਾ ਏਰੀਆ ਇੱਕ ਰੂਰਲ ਏਰੀਆ 'ਚ ਆ ਜਾਂਦਾ, ਠੀਕ ਹੈ। ਆਈ I T Delhi ਦੀ ਮੈਂ ਗੱਲ ਕਰਾਂ ਜਾਂ ਹੋਰ ਇੰਸਟੀਟਿਊਸ਼ਨਲ ਜਿਹੜੇ ਵੱਡੇ ਮੈਟਰੋ ਸਿਟੀਜ਼ ਨੇ, ਜਿਹਦੇ ਵਿੱਚ ਲੱਖਾਂ ਹਜ਼ਾਰਾਂ ਰੁਪਏ ਦਾ ਪੈਕੇਜ ਗਵਰਨਮੈਂਟ ਇਸ਼ੂ ਕਰਦੀ ਹੈ, ਤਾਂ ਆਲਰੇਡੀ ਸਾਡਾ ਦੇਸ਼ ਇਹਨਾਂ ਚੀਜ਼ਾਂ ਲਈ ਪਹਿਲਾਂ ਹੀ ਜਾਣਿਆ ਜਾਂਦਾ। ਸਾਡੇ ਰਿਚ ਰਿਸੋਰਸਸ ਨੇ, ਸਾਡੀ ਜ਼ਮੀਨ 'ਚ ਸਭ ਸਭ ਕੁਛ ਹੈਗਾ, ਸਾਡੇ ਪਿੰਡਾਂ 'ਚ ਇਹਦੀ ਸਮਝ ਹੈਗੀ ਹੈ, ਵੱਡੀ ਗੱਲ ਕੀ ਹੈਗੀ ਆ। ਤਾਂ ਅਗਰ ਇਹਨੂੰ ਇੰਸਟੀਟਿਊਸ਼ਨਲੀ ਵੇ ਦੇ ਨਾਲ ਇੱਕ ਪੜ੍ਹਾਈ ਦੇ ਪੱਖ ਤੋਂ ਅਸੀਂ ਅੱਜ ਦੀ ਜਨਰੇਸ਼ਨ ਨੂੰ ਇਹਦੇ ਬਾਰੇ ਸਮਝਾਈਏ, ਤਾਂ ਡੈਫੀਨੇਟਲੀ ਅਸੀਂ ਇੱਕ ਤਾਂ ਦੇਖੋ, ਜਦੋਂ ਕੰਕਰੀਟ ਦਾ ਕੋਈ ਵੀ ਘਰ ਬਣਦਾ ਨਾ, ਗੱਲ ਸੋਚਣ ਵਾਲੀ ਹੁੰਦੀ ਆ, ਉਹਦੇ ਜਿਹੜਾ ਸੀਮੈਂਟ ਯੂਜ਼ ਹੁੰਦਾ ਉਹ ਕੋਈ ਗੋਰਿਆਂ ਦੇ ਦੇਸ਼ ਚੋਂ ਨਹੀਂ ਆ ਰਿਹਾ ਹੁੰਦਾ। ਉਹ ਸੀਮੈਂਟ ਸਾਡੇ ਹੀ ਪਹਾੜਾਂ ਨੂੰ ਖੋਰ ਕੇ ਸਾਡੇ ਹੀ ਦੇਸ਼ 'ਚ ਵੇਚ ਕੇ ਤੇ ਉਹਨਾਂ ਨੂੰ ਬਣਾਉਣ ਵਾਲੀਆਂ ਕੰਪਨੀਆਂ ਸਾਰੀਆਂ ਫੋਰਨ ਦੀਆਂ ਹੁੰਦੀਆਂ ਨੇ। ਗੈਟਿੰਗ? ਸਾਡਾ ਪਹਾੜ ਤਾਂ ਸਾਨੂੰ ਤੋੜ ਕੇ ਉਹਦਾ ਸਾਡੇ ਹੀ ਇੱਧਰ ਉਹਦੀ ਕੰਸਟਰਕਸ਼ਨ 'ਚ ਯੂਜ਼ ਕਰ ਲਿਆ ਜਾਂਦਾ, ਜਿੰਨਾ ਪੈਸਾ ਹੁੰਦਾ ਬਾਹਰ ਚਲ ਜਾਂਦਾ, ਤਾਂ ਲਾਸ ਸਾਡੇ ਹੀ ਰਿਸੋਰਸਸ ਸਾਨੂੰ ਵੇਚ ਦਿੱਤੇ ਜਾਂਦੇ ਨੇ ਤੇ ਨੁਕਸਾਨ ਸਾਡੀ ਨੇਚਰ ਨਾਲ ਛੇੜਖਾਨੀ ਹੁੰਦੀ ਹੈ। ਜਦੋਂ ਇੱਕ ਇੱਟ ਹੈ ਜਿਹੜੀ ਇੱਕ ਤਿੰਨ ਕਿਲੋ ਦੀ ਇੱਟ ਜਦੋਂ ਬਣਾਈ ਜਾਂਦੀ ਹੈ ਤਾਂ ਜਿਹੜੀ ਮਿੱਟੀ ਉਹਦੇ ਚੋਂ ਯੂਜ਼ ਹੋਈ ਹੈ, ਇਹ ਸੋਚਣ ਵਾਲੀ ਗੱਲ ਹੈ ਕਿ ਜਦੋਂ ਉਹ ਮਿੱਟੀ ਪੱਕੀ ਪੱਕ ਕੇ ਇੱਟ ਬਣ ਜਾਂਦੀ ਹੈ, ਦੁਬਾਰਾ ਉਹਨੇ ਕਦੀ ਮਿੱਟੀ ਨਹੀਂ ਬਣਨਾ, ਠੀਕ ਹੈ। ਤੇ ਇਹਦਾ ਮਤਲਬ ਉਹ ਮਲਬਾ ਲਾਈਫ ਟਾਈਮ ਲਈ ਡੈੱਡ ਮਲਬੇ 'ਚ ਕਨਵਰਟ ਹੋ ਗਿਆ। ਤਾਂ ਅਸੀਂ ਆਪਣੀ ਜ਼ਮੀਨ ਨੂੰ ਡੈੱਡ ਮਲਬੇ 'ਚ ਹੀ ਕਨਵਰਟ ਕਰ ਰਹੇ ਹਾਂ। ਤਾਂ ਇਹਦੇ ਇਸ ਫਾਰਮੂਲੇ 'ਚ ਜਿਹੜੀ ਅਸੀਂ ਇੱਟ ਬਣਾਈ ਗਈ ਹੈ, ਉਹਨੂੰ ਤੁਸੀਂ ਜਦੋਂ ਮਰਜ਼ੀ ਜ਼ਮੀਨ 'ਚ ਮਿਕਸ ਕਰ ਸਕਦੇ ਹੋ, ਠੀਕ ਹੈ। ਉਹ ਡੀ- ਅ, ਜਿਹਨੂੰ ਅ, ਉਹ ਡਿਜ਼ੋਲਵ ਹੋਏਗੀ ਜ਼ਮੀਨ ਦੇ ਵਿੱਚ ਵਾਪਸ ਜਾ ਕੇ, ਜਿਹਦੇ ਨਾਲ ਅ, ਜ਼ਮੀਨ ਵੀ ਬਚਦੀ ਹੈ, ਜ਼ਮੀਨ ਦੇ ਰਿਸੋਰਸਸ ਵੀ ਬਚਦੇ ਨੇ ਔਰ ਆਉਣ ਵਾਲੀ ਪੀੜ੍ਹੀ ਵਾਸਤੇ ਵੀ ਅਸੀਂ ਕੁਝ ਛੱਡ ਕੇ ਜਾ ਸਕਦੇ ਹਾਂ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ, ਅ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਜੀ ਜੀ
ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾਦੇ ਹਾਂ। ਸੋ ਇਹ ਤੁਸੀਂ ਦੇਖੋ ਜਿਹੜਾ ਅ, ਅਮ, ਬਣਾਇਆ ਗਿਆ ਬਾਇਓਮਾਸ ਗਊਕਰੀਟ ਅ, ਜਿਹੜੀ ਪੁਲਿਸ ਟ੍ਰੈਫਿਕ ਪੋਸਟ ਬਣਾਈ ਗਈ ਹੈ ਤੇ ਉਹ ਕਿਸ ਕਿੰਨਾ ਕਿੰਨਾ ਚੀਜ਼ਾਂ ਨੂੰ ਜਿਹੜਾ ਬੈਲੈਂਸ ਕਰਦੀ ਹੈ, ਆਕਾਸ਼ ਨੂੰ, ਹਵਾ ਨੂੰ, ਅਗਨੀ ਨੂੰ, ਪਾਣੀ ਨੂੰ ਤੇ ਪ੍ਰਿਥਵੀ ਤੱਤ ਵੀ। ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਅਸੀਂ ਕਹਿ ਲਈਏ ਕਿ ਇਹਨਾਂ ਚੀਜ਼ਾਂ ਦਾ ਜਿਹੜਾ ਉਹ ਸੁਮੇਲ ਹੈਗਾ, ਉਹ ਬਣਾਇਆ ਹੁੰਦਾ। ਸੋ ਇਸੇ ਉਮੀਦ ਨਾਲ, ਇਸੇ ਆਸ ਨਾਲ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ, ਖਾਸ ਕਰਕੇ ਅ, ਅਸੀਂ ਕਹਿ ਲਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਤੱਕ ਜ਼ਰੂਰ ਪਹੁੰਚਦਾ ਕਰੋਗੇ, ਤਾਂ ਕਿ ਜਿਨ੍ਹਾਂ ਵੀ ਪੁਲਿਸ ਮੁਲਾਜ਼ਮਾਂ ਨੂੰ ਆਪਣੀ ਡਿਊਟੀ ਕਰਨ ਲੱਗੇ ਆਪਣੀ ਡਿਊਟੀ ਤੇ ਬਹੁਤ ਜ਼ਿਆਦਾ ਦਿੱਕਤਾਂ, ਪਰੇਸ਼ਾਨੀਆਂ, ਪੋਲਿਊਸ਼ਨ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਥਾਂ ਥਾਂ ਦੇ ਉੱਤੇ ਜੇਕਰ ਇਦਾਂ ਦੀਆਂ ਟ੍ਰੈਫਿਕ ਪੁਲਿਸ ਪੋਸਟ ਜਿਹੜੀਆਂ ਬਣਾ ਦਿੱਤੀਆਂ ਜਾਣ ਤੇ ਮੈਨੂੰ ਲੱਗਦਾ ਹੈ ਕਿ ਆਮ ਲੋਕਾਂ ਲਈ ਵੀ ਇਹ ਲਾਹੇਵੰਦ ਸਾਬਿਤ ਹੋ ਸਕਦਾ ਹੈ ਤੇ ਪੁਲਿਸ ਮੁਲਾਜ਼ਮਾਂ ਦੀ ਸਿਹਤ ਲਈ ਵੀ ਇਹ ਜਿਹੜੀਆਂ ਅ, ਗਊ ਕ੍ਰੀਟ ਦੀਆਂ ਪੋਸਟਾਂ ਹੈਗੀਆਂ ਨੇ, ਪੁਲਿਸ ਟ੍ਰੈਫਿਕ ਪੋਸਟਾਂ ਹੈਗੀਆਂ ਨੇ, ਉਹ ਲਾਹੇਵੰਦ ਸਾਬਿਤ ਹੋ ਸਕਦੀਆਂ ਨੇ। Kasif Farooqi, Haqeeqat T V Punjabi, Kot Ise Khan, Moga.